ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜਿੱਥੇ ਲਗਾਤਾਰ ਉਛਾਲ ਦੇਖਣ ਨੂੰ ਮਿਲਿਆ ਤੇ ਉੱਥੇ ਹੀ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਵੀ ਦਰਜ ਕੀਤੀ ਗਈ ਹੈ। ਜੀ ਹਾਂ, ਸੋਨੇ ਦੀ ਕੀਮਤ ਦੇ ਵਿੱਚ 361 ਰੁਪਏ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਤੋਂ ਬਾਅਦ ਸੋਨੇ ਦਾ 10 ਗ੍ਰਾਮ ਦਾ ਭਾਅ ਜਿਹੜਾ ਆ ਉਹ 72,000 ਦੇ ਕੋਲ-ਕੋਲ ਪਹੁੰਚ ਚੁੱਕਾ ਹੈ। ਜੇਕਰ ਸੋਨੇ ਦੀ ਗੱਲ ਕੀਤੀ ਜਾਵੇ ਤਾਂ 68,000 ਤੋਂ ਵਾਧਾ ਵਾਧਾ ਫਿਰ 72,000 ਤੱਕ ਪਹੁੰਚ ਜਾਂਦਾ ਹੈ ਤੇ ਹੁਣ ਦੱਸਿਆ ਜਾ ਰਿਹਾ ਕਿ 73,000 ਤੱਕ ਵੀ ਪਹੁੰਚ ਚੁੱਕਿਆ ਸੀਗਾ, ਜਿਸ ਤੋਂ ਬਾਅਦ 361 ਰੁਪਏ ਦੀ ਸੋਨੇ ਦੇ ਦਾਮ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ, ਜਿਸ ਤੋਂ ਬਾਅਦ ਸੋਨੇ ਦੇ 10 ਗ੍ਰਾਮ ਦਾ ਭਾਅ 72,000 ਦੇ ਕੋਲ-ਕੋਲ ਪਹੁੰਚ ਚੁੱਕਾ ਹੈ। ਉਧਰ ਚਾਂਦੀ ਦੀਆਂ ਕੀਮਤਾਂ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਲਗਾਤਾਰ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇਖਣ ਨੂੰ ਮਿਲਿਆ ਤੇ ਇਸੇ ਨੂੰ ਦੇਖਦੇ ਹੋਏ ਕਈ ਵਾਰ ਇਹ ਵੀ ਹੁੰਦਾ ਹੈ ਕਿ ਜਦੋਂ ਸੋਨੇ ਦੇ ਭਾਅ ਵੱਧ ਜਾਂਦੇ ਨੇ ਤਾਂ ਲੋਕ ਸੋਨਾ ਵੇਚਣਾ ਸ਼ੁਰੂ ਕਰ ਦਿੰਦੇ ਨੇ, ਤਾਂ ਜਿਵੇਂ ਸੋਨੇ ਦਾ ਰੇਟ ਘਟ ਜਾਂਦਾ ਹੈ ਤਾਂ ਉਵੇਂ ਲੋਕ ਸੋਨਾ ਖਰੀਦਣਾ ਸ਼ੁਰੂ ਕਰ ਦਿੰਦੇ ਨੇ। ਤਾਂ ਇਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਇਸ ਤੋਂ ਕਮਾਈ ਦਾ ਸਾਧਨ ਵੀ ਲੱਭਦੇ ਹੋਏ ਜ਼ਰੂਰ ਨਜ਼ਰ ਆਉਂਦੇ ਰਹਿੰਦੇ ਨੇ। ਪਰ ਦੇਖਿਆ ਜਾਵੇ ਜੇਕਰ ਸੋਨੇ ਦੀਆਂ ਕੀਮਤਾਂ ਵਿਆਹ ਸ਼ਾਦੀ ਦੇ ਮੌਕੇ ਤੇ ਜੇਕਰ ਵੱਧ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਦੇ ਉੱਤੇ ਫਿਰ ਸਿੱਧਾ ਡਾਕਾ ਪੈ ਜਾਂਦਾ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ IBJA ਦੀ ਵੈਬਸਾਈਟ ਦੇ ਮੁਤਾਬਕ ਸ਼ੁੱਕਰਵਾਰ ਨੂੰ 10 ਗ੍ਰਾਮ ਸੋਨਾ 1351 ਰੁਪਏ ਮਹਿੰਗਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸੋਨੇ ਦੀ ਕੀਮਤ ਜਿਹੜੀ ਆ 73,174 ਰੁਪਏ ਤੱਕ ਪਹੁੰਚ ਜਾਂਦੀ ਹੈ। ਪਰ ਜਦੋਂ ਹੀ ਇਸ ਸੋਨੇ ਚਾਂਦੀ ਦੇ ਦਾਮ ਦੇ ਵਿੱਚ ਵਾਧਾ ਦੇਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ 361 ਰੁਪਏ ਦੀ ਗਿਰਾਵਟ ਜਦੋਂ ਸੋਨੇ ਦੇ ਰੇਟ ਦੇ ਵਿੱਚ ਆਉਂਦੀ ਹੈ ਤੇ ਉਸ ਵਕਤ ਫਿਰ 72,813 ਰੁਪਏ ਦੇ ਕੋਲ-ਕੋਲ ਜਿਹੜੀ ਹੈ ਸੋਨੇ ਦਾ ਦਾਮ ਪਹੁੰਚ ਜਾਂਦਾ ਹੈ। ਨਾਲ ਦੇ ਨਾਲ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਕਾਰੋਬਾਰ ਬੰਦ ਹੋਣ ਤੇ ਦੱਸਿਆ ਜਾ ਰਿਹਾ ਕਿ 367 ਰੁਪਏ ਡਿੱਗ ਕੇ ਤੇ 83,452 ਰੁਪਏ ਦੇ ਭਾਅ ਦੇ ਉੱਤੇ ਆ ਗਈ ਹੈ। ਸ਼ੁੱਕਰਵਾਰ ਨੂੰ 1 ਕਿਲੋ ਚਾਂਦੀ ਦਾ ਭਾਅ 1476 ਰੁਪਏ ਵੱਧ ਕੇ 83,819 ਰੁਪਏ ਹੋ ਗਿਆ ਸੀਗਾ। ਪਰ ਸਾਲ 2024 ਦੇ ਹੁਣ ਤੱਕ ਸੋਨੇ ਦਾ ਦਾਮ ਜਿਹੜਾ ਆ 9,511 ਰੁਪਏ ਤੱਕ ਵੱਧ ਚੁੱਕਾ ਹੈ। 1 ਜਨਵਰੀ ਨੂੰ ਸੋਨੇ ਦੀ ਕੀਮਤ 63,302 ਰੁਪਏ ਸੀਗੇ, ਪਰ ਉਸ ਤੋਂ ਬਾਅਦ ਜਿਵੇਂ ਹੀ ਚਾਂਦੀ ਜਿਹੜੀ ਹੈ ਉਹ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ। ਚਾਂਦੀ ਵੀ 73,395 ਰੁਪਏ ਪ੍ਰਤੀ ਕਿਲੋਗ੍ਰਾਮ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਇਸ ਦੇ ਦਾਮ ਵੀ ਵਧਣੇ ਸ਼ੁਰੂ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਸੋਨੇ ਦੀ ਕੀਮਤ ਜਿਹੜੀ ਹੈ ਉਹ 63,302 ਰੁਪਏ ਸੀਗੀ, ਹੌਲੀ ਹੌਲੀ ਵੱਧਦੀ ਹੋਈ ਲਗਭਗ 9,511 ਰੁਪਏ ਤੱਕ ਦਾ ਵਾਧਾ ਹੋਇਆ ਸੋਨੇ ਦੇ ਦਾਮ ਦੇ ਵਿੱਚ, ਜਿਸ ਤੋਂ ਬਾਅਦ ਸੋਨੇ ਦੀ ਕੀਮਤ ਜਿਹੜੀ ਹੈ 73,000 ਦੇ ਕੋਲ ਪਹੁੰਚ ਜਾਂਦੀ ਹੈ ਤੇ ਹੁਣ ਸੋਨੇ ਦੀ ਕੀਮਤ ਦੇ ਵਿੱਚ 361 ਰੁਪਏ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਸੋਨੇ ਦੀ ਕੀਮਤ 72,183 ਰੁਪਏ ਤੱਕ ਪਹੁੰਚ ਚੁੱਕੀ ਹੈ। ਉਧਰ ਹੀ ਸੋਨੇ ਦੀ ਕੀਮਤ ਦੇ ਮਾਫ ਕਰਨਾ, ਚਾਂਦੀ ਦੀ ਕੀਮਤ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਹੁਣ ਚਾਂਦੀ ਦੀ ਕੀਮਤ ਜਿਹੜੀ ਹੈ 83,452 ਰੁਪਏ ਤੱਕ ਪਹੁੰਚ ਚੁੱਕੀ ਹੈ। ਯਾਨੀ ਕਿ ਜਿੱਥੇ ਦਾਮ ਵਧਦੇ ਹੋਏ ਨਜ਼ਰ ਆਉਂਦੇ ਨੇ, ਤੇ ਉੱਥੇ ਹੁਣ 361 ਰੁਪਏ ਤੱਕ ਦੀ ਗਿਰਾਵਟ ਸੋਨੇ ਦੇ ਦਾਮ ਦੇ ਵਿੱਚ ਦੇਖੀ ਗਈ ਹੈ, ਜਿਸ ਤੋਂ ਬਾਅਦ ਹੁਣ ਸੋਨੇ ਦੀ ਮੌਜੂਦਾ ਕੀਮਤ ਜਿਹੜੀ ਹੈ ਉਹ 72,000 ਦੇ ਕੋਲ-ਕੋਲ ਪਹੁੰਚ ਚੁੱਕੀ ਹੈ।